ਆਹ ਦੇਖ ਲਓ ਦੋਸਤੋ, ਸਾਡੀਆਂ ਸਰਕਾਰਾਂ ਦੇ ਕੰਮ। ਹਾਈਵੇ ਦੇ ਉੱਤੇ ਫਾਟਕ ਬਣਿਆ ਹੋਇਆ। ਕਿਤੇ ਨਹੀਂ ਦੇਖਿਆ ਕਿ ਹਾਈਵੇ ਦੇ ਉੱਤੇ ਫਾਟਕ ਬਣਿਆ ਹੋਵੇ। ਜਿੰਨੇ ਵੀ ਹਾਈਵੇ ਦੇ ਉੱਤੇ ਫਾਟਕ ਆਉਂਦੇ ਆ, ਸਭ ਦੇ ਉੱਤੇ ਬ੍ਰਿਜ ਬਣੇ ਹੋਏ ਆ। ਤੇ ਤਕਰੀਬਨ ਜਿਹੜੇ ਬੰਦਿਆਂ ਨੂੰ ਨਹੀਂ ਪਤਾ, ਇਹ ਰੋਡਾਂ ਤੇ ਨਹੀਂ ਆਏ, ਟਰੱਕ ਡਰਾਈਵਰ ਖਾਸ ਕਰਕੇ ਵੀਰ, ਉਹ ਆਪਦੀ ਸਪੀਡ ਦੇ ਨਾਲ ਆਉਂਦੇ ਆ, ਉਹਨਾਂ ਦੀ ਕੋਈ ਗਲਤੀ ਨਹੀਂ। ਤੇ ਆ ਵੀ ਕੋਈ ਟਰੱਕ ਭਰਾ, ਟਰੱਕ ਵਾਲਾ ਵੀਰ ਆਪਦੀ ਸਪੀਡ ਨਾਲ ਆ ਰਿਹਾ ਸੀ ਤੇ ਅੱਗੇ ਹਾਈਵੇ ਦੇ ਉੱਤੇ ਫਾਟਕ ਲੱਗੇ ਹੋਏ ਸੀ ਤੇ ਵੇਖੋ ਕਿੰਨਾ ਭੈੜਾ ਐਕਸੀਡੈਂਟ ਹੋਇਆ ਆ। ਇੱਕ ਦੋ ਦੋ ਗੱਡੀਆਂ ਤਾਂ ਨਾ ਟਰੱਕਾਂ ਦੇ ਵਿਚਕਾਰ ਆ ਗਈਆਂ ਸੀ। ਬਹੁਤ ਹੀ ਭਿਆਨਕ ਐਕਸੀਡੈਂਟ ਹੈ ਤੇ ਇੱਕ ਵੀਰ ਤਾਂ ਜਿਹੜਾ ਗੱਡੀ ਦੇ ਵਿੱਚ ਸੀ, ਉਹ ਕਿਸਮਤ ਨਾਲ ਹੀ ਬਚਿਆ। ਤੇ ਗੱਲਾਂ ਅਸੀਂ ਕਰਦੇ ਆਂ ਵੀ ਅਸੀਂ ਅਮਰੀਕਾ ਦੇ ਬਰਾਬਰ ਜਾ ਵੜੇ, ਫਲਾਨਿਆਂ ਦੇਸ਼ਾਂ ਦੇ ਬਰਾਬਰ ਜਾ ਵੜੇ, ਅਸੀਂ ਵਰਲਡ ਪਾਵਰ ਬਣ ਗਏ। ਤੇ ਸਾਡੇ ਲ- ਸਰਕਾਰਾਂ ਨੂੰ ਇਹ ਨਹੀਂ ਪਤਾ ਵੀ ਹਾਈਵੇ ਦੇ ਉੱਤੇ ਵੀ ਫਾਟਕ ਬਣਾਉਣੇ ਕਿੰਨੇ ਗਲਤ ਹੈ, ਵੀ ਜਿੰਨੇ ਵੀ ਹਾਈਵੇ ਦੇ ਉੱਤੇ ਫਾਟਕ ਆਉਂਦੇ ਆ, ਸਭ ਤੇ ਬ੍ਰਿਜ ਬਣੇ ਹੋਏ ਆ। ਇਹ ਬਠਿੰਡਾ ਤੋਂ ਚੰਡੀਗੜ੍ਹ ਵਾਲੇ ਰੋਡ ਤੇ ਆ, ਲਹਿਰੇ ਕੋਲ। ਕਿੰਨਾ ਭਿਆਨਕ ਐਕਸੀਡੈਂਟ ਹੋਇਆ। ਸਮਝੋਂ ਬਾਹਰ ਹੈ ਸਾਡੀਆਂ ਸਰਕਾਰਾਂ ਵੀ ਇਹਨਾਂ ਦੀ ਸੋਚ ਕਿੱਥੇ ਹੈ। ਤੇ ਜਦੋਂ ਵੀ ਆਪਾਂ ਅਣਜਾਣ ਰਾਹ ਤੇ ਜਾਂਦੇ ਹਾਂ, ਜਿਹੜੇ ਰੋਡ ਬਾਰੇ ਆਪਾਂ ਨੂੰ ਨਹੀਂ ਪਤਾ, ਖਾਸ ਕਰਕੇ ਰਾਤ ਨੂੰ ਥੋੜ੍ਹੀ ਜਿਹੀ ਲਿਮਟ ਸਪੀਡ ਤੇ ਜਾਇਆ ਕਰੋ। ਪਤਾ ਨਹੀਂ ਸਾਡੀਆਂ ਸਰਕਾਰਾਂ ਦੇ ਕਿੱਥੇ ਚੰਦ ਚੜ੍ਹਾਏ ਹੋਣ। ਆ ਤਾਂ ਭਰਾਵਾਂ ਦੀ ਕਿਸਮਤ ਤੇਜ਼ ਸੀ ਜਿਹੜਾ ਵੀਰਾਂ ਦਾ ਬਚਾਅ ਹੋ ਗਿਆ, ਤੇ ਪਰ ਸਰਕਾਰਾਂ ਨੇ ਤਾਂ ਕੋਈ ਕਸਰ ਨਹੀਂ ਸੀ ਛੱਡੀ।